ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਵਰਗੀਆਂ ਪਾਕ ਪਵਿੱਤਰ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ, ਔਰ ਅਸੀਂ ਇਸ ਸਮੇਂ ਮੰਡੇਰ ਕਲਾਂ, ਜੋ ਕਿ ਲੌਂਗੋਵਾਲ ਦੇ ਬਿਲਕੁਲ ਨਜ਼ਦੀਕ ਹੈ, ਉਸ ਪਿੰਡ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ, ਭਗਵਾਨ ਸ਼੍ਰੀ ਵਾਲਮੀਕ ਜੀ ਦੇ ਦਵਾਰ ਦੇ ਵਿੱਚ ਇਸ ਸਮੇਂ ਬੈਠੇ ਹਾਂ। ਪਟਿਆਲੇ ਤੋਂ ਉਚੇਚੇ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਇਸ ਸਮੇਂ ਸਾਡੇ ਸਾਹਮਣੇ ਹੈ, ਔਰ ਨਾਲ ਬੈਠੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਨਣ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੂਰਨ ਸੰਤ ਬਾਬਾ ਧਰਮ ਸਿੰਘ ਜੀ, ਔਰ ਜਿਨ੍ਹਾਂ ਦੇ ਪਿਛਲੀ ਦਿਨੀ ਦੀਦਾਰ ਕਰਨ ਦਾ, ਦਰਸ਼ਨ ਕਰਨ ਦਾ ਮੌਕਾ ਮਿਲਿਆ, ਔਰ ਸਾਨੂੰ ਕਿੰਨਾ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਆਲੇ ਦੁਆਲੇ ਕਿਸ ਤਰ੍ਹਾਂ ਦੇ ਪਵਿੱਤਰ ਇਨਸਾਨ ਨੇ ਜੋ ਸਮਾਜ ਲਈ ਹਮੇਸ਼ਾ ਚਿੰਤਤ ਰਹਿੰਦੇ ਨੇ। ਇਹਨਾਂ ਤੋਂ ਇਲਾਵਾ ਸਾਡੇ ਨਾਲ ਇੱਕ ਵੀਰ ਹੋਰ ਜੁੜੇ ਨੇ, ਜਿਹੜੇ ਕਿ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਗੱਡੀ 'ਚ ਬੈਠ ਕੇ ਪਹੁੰਚੇ ਨੇ, ਸਰਦਾਰ ਕਰਨੈਲ ਸਿੰਘ ਜੀ, ਔਰ ਨਾਲ ਹੀ ਸਾਡੇ ਸ਼ੇਰੋਂ ਤੋਂ ਇਸ ਸਰਦਾਰ ਸਤਨਾਮ ਸਿੰਘ ਜੀ, ਜਿਹੜੇ ਕਿ ਪਰਸੋਂ AMBADKar ਊਰਜਾ ਭਵਨ ਵਿੱਚ ਆਏ ਔਰ ਇਹਨਾਂ ਨੇ ਮੌਕੇ ਤੇ ਦੇਖਿਆ, ਜੋ ਵੀ ਗੱਲਬਾਤ ਕਰਨੀ ਆਪਾਂ ਜ਼ਰੂਰ ਕਰਾਂਗੇ। ਤੇ ਨਾਲ ਹੀ ਸਾਡੇ ਨਾਲ ਬੈਠੇ ਨੇ ਸਾਡੀ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ, ਤੁਹਾਡੇ ਆਪਣੇ ਨਜ਼ਦੀਕੀ ਜੇ ਆਪਾਂ ਗੱਲ ਕਰੀਏ, ਹਰਜਸ ਸਿੰਘ ਜੀ, ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ ਪੂਰੇ ਪਿੰਡਾਂ ਪਿੰਡਾਂ 'ਚ ਜਾ ਜਾ ਕੇ ਮੀਟਿੰਗਸ ਕਰਵਾ ਰਹੇ ਨੇ, ਔਰ ਨਾਲ ਹੀ ਮੇਰੇ ਵੀਰ ਸਰਦਾਰ ਬਲਵਿੰਦਰ ਸਿੰਘ ਜੀ, ਜ਼ਿਲ੍ਹੇਦਾਰ ਸਾਹਿਬ। ਸੋ ਨਾਮ ਸਾਰੇ ਔਰ ਜਿੰਨੇ ਸਤਨਾਮ ਮੇਰੇ ਵੀਰ ਜੀ, ਫੌਜੀ ਸਾਹਿਬ। ਔਰ ਸਰ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਨਾਮ ਕੀ ਹੈ ਵੈਸੇ? ਕਹਿੰਦੇ ਸਤਨਾਮ ਜੀ ਹੈ। ਮੈਂ ਕਿਹਾ ਇੰਦਰਜੀਤ ਸਿੰਘ ਜੀ ਮੇਰੇ ਕੋਲ ਕਿੱਦਾਂ ਆ ਰਿਹਾ? ਕਹਿੰਦੇ ਜੀ ਕੋਈ ਪਿਆਰ ਨਾਲ ਇੰਦਰਜੀਤ ਸਿੰਘ ਕਹਿੰਦਾ, ਕੋਈ ਸਤਨਾਮ ਸਿੰਘ ਕਹਿੰਦਾ। ਇਹਨਾਂ ਦੇ ਪਿੰਡ ਮੀਟਿੰਗ ਚੀਮੇ ਵਿਖੇ ਗਈ, ਜੋ ਪਿਆਰ ਸਤਿਕਾਰ ਇਹਨਾਂ ਨੇ ਦਿੱਤਾ ਹੈ, ਮੇਰੇ ਕੋਲ ਸ਼ਬਦ ਨਹੀਂ ਹੈ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਕਹਿ ਸਕਦਾ ਕਿ ਜਿਨ੍ਹਾਂ ਦੀਆਂ ਗੱਲਾਂ ਬਾਤਾਂ ਬਿਲਕੁਲ ਪਾਣੀ ਦੀ ਤਰ੍ਹਾਂ ਪਵਿੱਤਰ ਤੇ ਕੋਰੀਆਂ ਹੁੰਦੀਆਂ ਨੇ, ਪੱਪਨ ਭਾਜੀ, ਜਿਹੜੇ ਕਿ ਸੁਨਾਮ ਤੋਂ ਸਾਡੇ ਨਾਲ ਜੁੜੇ ਨੇ। ਹੋਰ ਵੀ ਮੇਰੇ ਬਹੁਤ ਸਾਰੇ ਵੀਰ ਹੈ, ਤੁਸੀਂ ਹੈ, ਮੇਰੀਆਂ ਮਾਤਾਵਾਂ ਭੈਣਾਂ ਨੇ। ਅਸੀਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਜਿਸ ਮਕਸਦ ਨੂੰ ਲੈ ਕੇ ਆਪਾਂ ਇਕੱਠੇ ਹੋਏ ਆ, ਉਹ ਪੂਰੀ ਡਿਟੇਲ ਜਿਹੜੀ ਹੈ ਉਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੱਸਣਗੇ। ਅੱਜ ਆਪਾਂ ਇੱਕ ਇੱਕ ਗੱਲ ਜਿਹੜੀ ਹੈ ਉਹ ਆਪਣੇ ਪੱਲੇ ਬੰਨ੍ਹ ਕੇ ਜਾਣੀ ਹੈ ਕਿ ਅੱਜ ਤੱਕ ਸਾਡੇ ਸਮਾਜ ਦੀ ਇਹ ਜਿਹੜੀ ਹਾਲਤ ਹੈ, ਇਹਦਾ ਜ਼ਿੰਮੇਵਾਰ ਕੌਣ ਹੈ।
ਕਿਤੇ ਆਪਾਂ ਹੀ ਤਾਂ ਨਹੀਂ ਉਸ ਦੇ ਜ਼ਿੰਮੇਵਾਰ। ਇਹ ਸਾਰਾ ਕੁਝ ਸਮਝਣਾ। ਸੋ ਇਸ ਵਾਸਤੇ ਮੈਂ ਹਰਜਸ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਹੁਣ ਆ ਕੇ ਅਗਲੀ ਕਾਰਵਾਈ ਸ਼ੁਰੂ ਕਰਨ। ਮੈਂ ਤੇ ਇੱਕੋ ਹੀ ਬੇਨਤੀ ਕਰਨੀ ਹੈ ਕਿ ਮੋਬਾਈਲ ਜਿਹੜੇ ਹੈ ਉਹ ਸਾਇਲੈਂਟ ਤੇ ਲਾ ਲਓ, 2 ਮਿੰਟ ਦਾ ਕੋਈ ਫਰਕ ਨਹੀਂ ਪੈਂਦਾ। ਸੋ ਹਰਜਸ ਜੀ ਨੂੰ ਵੀ ਬੇਨਤੀ, ਸਾਰਿਆਂ ਨੂੰ ਬੇਨਤੀ ਹੈ ਕਿ ਆਵਾਜ਼ ਮੋਬਾਈਲ ਦੀ ਪਿੰਨ ਡ੍ਰੌਪ ਸਾਇਲੈਂਟ ਹੋਣਾ ਚਾਹੀਦਾ, ਇਹ ਮੇਰੀ ਬਾਰ-ਬਾਰ ਬੇਨਤੀ ਹੈ। ਸੋ ਸਭ ਤੋਂ ਪਹਿਲਾਂ ਹਰਜਸ ਜੀ ਨੂੰ ਬੇਨਤੀ ਕਰਦਾ, ਉਹ ਆਪਣੀ ਅਗਲੀ ਕਾਰਵਾਈ ਸ਼ੁਰੂ ਕਰਨਗੇ। ਹਰਜਸ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਆਪਾਂ ਮੰਡੇਰ ਕਲਾਂ ਦੇ ਵਿੱਚ ਸਾਡੇ ਵੀਰ ਬਜ਼ੁਰਗ, ਬੀਬੀਆਂ ਭੈਣਾਂ ਕਹਿੰਦੇ ਹੁੰਦੇ, ਜੱਸਲ ਸਾਹਿਬ ਕਹਿੰਦੇ ਹੁੰਦੇ ਨੇ ਜਾਂ ਹੋਰ ਵੀ ਸਿਆਣਿਆਂ ਦੀਆਂ ਗੱਲਾਂ ਸੁਣਦੇ ਆ ਵੀ ਜਿਹੜੀਆਂ ਸ਼ੇਰਾਂ ਦੀਆਂ ਕੋਈ ਡਾਰਾਂ ਤਾਂ ਹੁੰਦੀਆਂ ਨਹੀਂ, ਉਹ ਤਾਂ ਟਾਵੇਂ ਟਾਵੇਂ ਹੁੰਦੇ ਨੇ। ਜਿੰਨੇ ਕੁ ਆਪਾਂ ਤੁਸੀਂ ਆਏ ਹੋ, ਤੁਸੀਂ ਉਹ ਸ਼ੇਰਾਂ ਦੀ ਗਿਣਤੀ ਦੇ ਵਿੱਚੋਂ, ਕਿਉਂਕਿ ਜਿਨ੍ਹਾਂ ਨੂੰ ਕੋਈ ਦਿਲਚਸਪੀ ਹੁੰਦੀ ਹੈ ਸਮਾਜ ਦੀ ਜਾਂ ਕੋਈ ਵਿਚਾਰ ਸੁਣਨ ਦੀ, ਉਹੀ ਆਉਂਦੇ ਨੇ। ਆ ਬੀਬੀਆਂ ਭੈਣਾਂ ਆਈਆਂ ਨੇ, ਬੀਬੀਆਂ ਤਾਂ ਹੋਰ ਵੀ ਘਰਾਂ 'ਚ ਬੈਠੀਆਂ ਨੇ, ਚਾਰ ਚਾਰ ਪੰਜ ਪੰਜ ਬੈਠੀਆਂ ਨੇ ਇੱਕ ਘਰ 'ਚ, ਕਿਉਂਕਿ ਇਹ ਜਿਹੜਾ ਵਿਚਾਰ ਹੁੰਦਾ ਹੈ, ਵਿਚਾਰ ਇਹ ਆਪਾਂ ਸਤਸੰਗਾਂ ਦੇ ਵਿੱਚ ਸੁਣਨ ਆਉਂਦੇ ਆ ਵੀ ਕਿਹੜਾ ਕੋਈ ਵਿਚਾਰ ਸਾਡੇ ਫਿੱਟ ਬਹਿ ਜੇ ਦਿਮਾਗ ਤੇ। ਅੱਜ ਜਿਹੜੀ ਆਪਾਂ ਨੇ ਇੱਥੇ ਦੀ ਮੀਟਿੰਗ ਰੱਖੀ ਹੈ ਇਸ ਪਿੰਡ ਦੇ ਵਿੱਚ, ਸਰਦਾਰ ਅਮਰਜੀਤ ਸਿੰਘ ਜੀ, ਇਹਨਾਂ ਨਾਲ ਗੱਲਬਾਤ ਹੋਈ, ਕਈ ਦਿਨ ਹੋ ਗਏ। ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਪਿੰਡਾਂ ਦੀਆਂ ਮੀਟਿੰਗਾਂ ਰੱਖ ਰਿਹਾ ਵੀ ਤੁਸੀਂ ਦੱਸੋ। ਇਹ ਕਹਿੰਦੇ ਕੋਈ ਗੱਲ ਨਹੀਂ ਜੀ, ਕਰਾ ਦਾਂਗੇ ਮੀਟਿੰਗ। ਚਲੋ ਉਪਰਾਲਾ ਕਰਿਆ, ਵਧੀਆ ਚੰਗੀ ਗੱਲ ਹੈ, ਜਿੰਨੇ ਵੀ ਪਹੁੰਚੇ ਵਧਾਈ ਦੇ ਪਾਤਰ ਨੇ। ਤੇ ਆਪਾਂ ਜਿਹੜੇ ਮਕਸਦ ਨੂੰ ਲੈ ਕੇ ਚੱਲੇ ਹਾਂ, ਆਪਣੇ ਡਾਕਟਰ AMBADKar ਊਰਜਾ ਭਵਨ ਪਟਿਆਲਾ ਵਿਖੇ ਬਣਿਆਗਾ, ਕਿਉਂਕਿ ਸਾਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਉੱਥੇ ਭਵਨ ਬਣਿਆ। 4 ਮੰਜ਼ਿਲਾ ਭਵਨ ਬਣ ਗਿਆ ਜੀ, ਬਹੁਤ ਵਧੀਆ, ਸਾਨੂੰ ਨਹੀਂ ਪਤਾ ਅੱਜ ਤੱਕ। ਹੁਣ ਉਸ ਦੇ ਵਿੱਚ ਜਿਹੜੀਆਂ ਜਿਹੜੀਆਂ ਆਪਾਂ ਨੂੰ ਕੋਈ ਸਕੀਮਾਂ ਜਾਂ ਉੱਥੇ ਆਪਾਂ ਨੂੰ ਬੈਨੀਫਿਟ ਨੇ, ਉਸ ਦੇ ਸਾਡੇ ਆਪਣੇ ਪ੍ਰਧਾਨ ਜੀ ਦੱਸਣਗੇ ਸਾਰੀਆਂ ਗੱਲਾਂ। ਮੈਂ ਇੱਕ ਉਹ ਦੱਸਣਾ ਚਾਹੁੰਦਾ ਵੀ ਉੱਥੇ ਇੱਕ ਪਲਾਟ ਪਿਆ ਸੀ, 1800 ਗਜ ਦਾ ਪਲਾਟ ਪਿਆ ਇੱਕ, ਉਹ ਲੈਤਾ ਆ। ਪਿਛਲੇ ਦਿਨੀ ਉਹਦਾ ਬਿਆਨਾ ਹੋਇਆ ਸੀ, 7 ਤਰੀਕ ਨੂੰ ਉਹਦੀ ਰਜਿਸਟਰੀ ਹੈ। ਉਸ ਰਜਿਸਟਰੀ ਦੇ ਵਿੱਚ ਅਸੀਂ ਵੀ ਜਦੋਂ ਉੱਥੇ ਪਹੁੰਚੇ, ਜੱਸਲ ਸਾਹਿਬ ਕਹਿਣ ਲੱਗੇ, ਪ੍ਰਧਾਨ ਜੀ ਕਹਿੰਦੇ ਵੀ ਜੇ ਇਸ ਦੇ ਵਿੱਚ ਪਿੰਡਾਂ ਦੇ ਵਿੱਚੋਂ ਥੋੜਾ ਥੋੜਾ ਯੋਗਦਾਨ ਪਵੇ ਤਾਂ ਇੱਥੇ ਇੱਕ ਮਿਸਾਲ ਬਣ ਜੂ। ਸਰਕਾਰਾਂ ਨੂੰ ਵੀ ਇਹ ਹੋਊ ਵੀ ਇੰਨੇ ਪਿੰਡਾਂ ਦਾ ਪੈਸਾ ਇੱਥੇ ਜਾਂ ਇੰਨੇ ਪਿੰਡ ਇੱਥੇ ਨਾਲ ਜੁੜੇ ਹੋਏ ਨੇ, ਵੀ ਤੁਸੀਂ ਇਹ ਗੱਲ ਨੂੰ ਆਪਾਂ ਪਿੰਡਾਂ ਦੇ ਵਿੱਚ ਜੇ ਲਿਜਾਓ ਤਾਂ ਚੰਗੀ ਗੱਲ ਹੈ। ਅਸੀਂ ਜਾਣੀ ਕਿ ਕੋਸ਼ਿਸ਼ ਕਰੀ, ਪਿੰਡ ਖੜਿਆਲ ਦੇ ਵਿੱਚ ਵੀ ਮੀਟਿੰਗ ਹੋਈ ਤੇ ਚੀਮਾ ਸਾਹਿਬ ਵੀ ਮੀਟਿੰਗ ਹੋਈ, ਬਾਬਾ ਜੀ ਬੈਠੇ ਨੇ, ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਉੱਥੇ ਰੂਹ ਖੁਸ਼ ਹੋ ਗਈ ਇਹਨਾਂ ਦੀ ਇਕੱਠ ਨੂੰ ਦੇਖ ਕੇ, ਬੜਾ ਉਪਰਾਲਾ ਸੋਹਣਾ ਕਰਿਆ। ਕਿਉਂਕਿ ਇਹ ਹੁੰਦਾ ਅਸੀਂ ਹੋਰ ਥਾਵੇਂ ਬੜਾ ਪੈਸਾ ਲਾਉਂਦੇ ਹਾਂ, ਦਿੰਨੇ ਆ, ਇੱਥੇ ਕੋਈ ਜਗਰਾਤਾ ਰੱਖ ਲਏ, ਉੱਥੇ ਬੜੇ ਪੈਸੇ ਦਿੰਨੇ ਆ। ਉਹ ਸਾਡੇ ਜਿਹੜਾ ਕੌਮ ਦਾ ਇੱਕ ਚਾਨਣ ਮਨਾਰਾ ਬਣ ਰਿਹਾ ਹੈ, ਸਾਡਾ ਇੱਕ ਹੈੱਡਕੁਆਟਰ ਬਣ ਰਿਹਾ ਹੈ, ਸਾਡਾ ਜੇ ਆਪਾਂ ਕਹਿ ਦਈਏ ਅਕਾਲ ਤਖਤ ਕਹਿ ਦਈਏ, ਉਹ ਸਾਡੀ ਕੌਮ ਦਾ ਅਕਾਲ ਤਖਤ ਬਣ ਰਿਹਾ, ਕਿਉਂਕਿ ਸਾਡਾ ਉੱਥੋਂ ਹੁਕਮਨਾਮਾ ਜਾਰੀ ਹੋਇਆ ਕਰੂ। ਜਿਹੜੇ MLA MP ਸਾਡੀ ਗੱਲ ਨੂੰ ਕੋਈ ਸੁਣਦੇ ਹੀ ਨਹੀਂ, ਜਾ ਕੇ ਪਾਰਲੀਮੈਂਟ 'ਚ ਸਾਡੀ ਗੱਲ ਹੀ ਨਹੀਂ ਰੱਖਦੇ, ਅਸੀਂ ਉਹਨਾਂ ਨੂੰ ਪੁੱਛਣ ਜੋਗਰੇ ਹੋਵਾਂਗੇ। ਉਹ ਜਾਣੀ ਕਿ 4 ਮੰਜ਼ਲਾ 650 ਗੱਜ ਤਿਆਰ ਹੋ ਗਿਆ ਇੱਕ। ਹੁਣ ਉੱਥੇ ਜਿਹੜਾ ਬਾਕੀ ਗੱਲਾਂ ਸਾਡੇ ਪ੍ਰਧਾਨ ਜੀ ਦੱਸਣਗੇ, ਤੇ ਮੈਂ ਆਪਣਾ ਜ਼ਿਆਦਾ ਸਮਾਂ ਨਹੀਂ ਲੈਂਦਾ, ਕਿਉਂਕਿ ਇੰਨਾ ਹੀ ਕਹਿੰਦਾ ਹੋਇਆ ਇੱਥੇ ਦੇ ਵੀਰਾਂ ਨੂੰ ਮੈਂ ਇਹ ਵੀ ਕਰਦਾ ਕਹਿਣਾ, ਭੈਣਾਂ ਨੂੰ ਵੀ ਕਹਿਣਾ ਵੀ ਹਰ ਇੱਕ ਘਰ ਦੇ ਵਿੱਚੋਂ ਇਹਦੇ ਵਿੱਚ ਯੋਗਦਾਨ ਪੈਣਾ ਚਾਹੀਦਾ ਹੈ। ਪਤਵੰਤੇ ਸੱਜਣ ਨਾਲ ਲੱਗ ਕੇ ਕਰਾ, ਕਿਉਂਕਿ ਇੱਕ ਇਹ ਉੱਥੇ ਇਹ ਵੀ ਹੁੰਦਾ, ਜਦੋਂ ਤੁਹਾਡੇ 10 ਰੁਪਏ ਵੀ ਉੱਥੇ ਲੱਗੇ ਹੋਣਗੇ, ਤੁਹਾਨੂੰ ਐ ਹੋਊ ਵੀ ਸਾਡਾ ਉੱਥੇ ਇੱਕ ਭਵਨ ਬਣਿਆ ਹੋਇਆ, ਸਾਡਾ ਦਫ਼ਤਰ ਬਣਿਆ ਹੋਇਆ। ਉਹ ਸਾਡੀ ਉਹ ਹੁੰਦੀ ਹੈ ਇੱਕ ਤਿਲ ਤਿਲ ਤਿਲ, ਜਿਵੇਂ ਆਪਾਂ ਕਹਿੰਦੇ ਇੱਕ ਨਾ ਤਿਲ ਤਿਲ ਦੇ ਨਾਲ ਹੀ ਥੋੜਾ ਥੋੜਾ ਕਿੱਡਾ ਬੜਾ ਹੁੰਦਾ, ਜਿਵੇਂ ਕਿਣਕੇ ਕਿਣਕੇ ਨਾਲ ਹੀ ਸਮੁੰਦਰ ਬਣ ਜਾਂਦਾ। ਉਹ ਚੀਜ਼ ਇਹ ਵੀ ਇਹਦੇ ਵਿੱਚ ਯੋਗਦਾਨ ਹੈ ਜਿਹੜਾ ਅਸੀਂ ਵੱਧ ਤੋਂ ਵੱਧ ਪਾਉਣਾ। ਇਹਦੇ ਵਿੱਚ ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ। ਅੱਗੇ ਦੀ ਜਿਹੜੀ ਉਹ ਹੈ ਸਾਡੇ ਹਰਵਿੰਦਰ ਪੱਪਨ ਜੀ, ਉਹ ਸਾਊਂਡ ਦੇ ਵਿੱਚ ਆਪਣੇ ਥੋੜੇ ਜਿਹੇ ਉਹ ਵੀ ਵਿਚਾਰ ਰੱਖਣਗੇ। ਹਰਵਿੰਦਰ ਪੱਪਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਘਰਸ਼, ਜਿੱਤ ਲੋਕਾਂ ਦੀ। ਭਰਾਵੋ, ਜੱਸਲ ਸਾਹਿਬ ਮੋਹਾਲੀ ਤੋਂ ਚੱਲ ਕੇ ਆਏ ਨੇ, ਰਿਹਾਇਸ਼ ਇਹਨਾਂ ਦੀ ਮੋਹਾਲੀ ਹੈ, ਜੋ ਸਾਡੇ ਸਮਾਜ ਲਈ ਇੱਕ ਚਾਨਣ ਮੁਨਾਰਾ ਜਾਂ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣ ਵਾਸਤੇ ਇੱਕ ਵਧੀਆ ਉਪਰਾਲਾ ਕਰ ਰਹੇ ਨੇ ਸ੍ਰੀ ਫਕੀਰ ਚੰਦ ਜੱਸਲ ਜੀ। ਉਹ ਜਦੋਂ ਤੁਸੀਂ ਪਟਿਆਲੇ ਜਾਂਦੇ ਹੋ, ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਹੋ, ਬਾਰਨ ਪਿੰਡ ਆਉਂਦਾ, ਨਾਲ ਹੀ ਵਿੱਚ ਹੀ ਹੈ, ਜਾਣੀ ਕਿ ਪਟਿਆਲੇ ਦੇ ਮਾਰਚ ਹੀ ਹੈ। ਬਾਰਨ ਤੋਂ ਕਾਲੀ ਮਾਜਰੀਆਂ ਨੂੰ ਮੁੜਦੇ ਆ ਤਾਂ ਉੱਥੇ 650 ਗੱਜ 4 ਮੰਜ਼ਲਾ ਇਮਾਰਤ ਬਣੀ ਹੈ, ਜਿਹਦੇ 'ਚ ਡਿਸਪੈਂਸਰੀ ਹੈ ਤੇ ਮੁਹੱਲਾ ਕਲੀਨਿਕ ਹੈ, ਲੈਬ ਹੈ। ਜਿਹੜੇ ਬੱਚੇ ਗਰੀਬ ਬੱਚੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ, ਪਰ ਪੜ੍ਹਨ ਦੀ ਬੜੀ ਚੱਸ ਹੈ, ਇੰਟੈਲੀਜੈਂਟ ਨੇ, ਉਹਨਾਂ ਵਾਸਤੇ 30-40 ਬੱਚਿਆਂ ਵਾਸਤੇ ਰਹਿਣ ਦਾ, ਉੱਥੇ ਖਾਣ ਪੀਣ ਦਾ ਪ੍ਰਬੰਧ ਹੈ। ਆਪਣੇ ਸਮਾਜ ਦਾ ਕੋਈ ਬੰਦਾ ਜੇ ਜਾਂਦਾ ਉੱਥੇ ਕਿਤੇ ਲੇਟ ਫੇਟ ਹੋ ਗਿਆ, ਕਿਤੇ ਰਹਿਣ ਨੂੰ ਠੌਰ ਨਹੀਂ ਮਿਲਦੀ, ਤੁਸੀਂ ਬੇਧੜਕ ਹੋ ਕੇ ਉੱਥੇ ਜਾ ਸਕਦੇ ਹੋ। ਉਹ ਤੁਹਾਡਾ ਆਪਣੀ ਜਗ੍ਹਾ ਹੈ, ਉੱਥੇ ਤੁਹਾਨੂੰ ਰਹਿਣ ਨੂੰ ਕਮਰਾ ਮਿਲੂਗਾ, ਖਾਣ ਪੀਣ ਨੂੰ ਚਾਹ ਪਾਣੀ ਰੋਟੀ ਪਾਣੀ ਦਾ ਇੰਤਜ਼ਾਮ ਮਿਲੂਗਾ।
ਇਹ ਕਰਨ ਦੀ ਜੋ ਜੱਸਲ ਸਾਹਿਬ ਜੀ ਤੋਂ ਮੈਨੇ ਸੁਣਿਆ ਵੀ ਲੋੜ ਕਿਉਂ ਪਈ, ਲੋੜ ਤਾਂ ਪਈ, ਇਹ ਕਹਿੰਦੇ ਵੀ ਜਿਹੜਾ ਸਾਡਾ ਸਮਾਜ ਹੈ, ਸ਼ਡਿਊਲ ਕਾਸਟ ਸਮਾਜ, ਜਿਹੜਾ ਐਸਸੀ ਵੀ ਜਿਹੜਾ ਲੋਕ ਨੇ, ਸਾਡਾ ਐਸਸੀ ਭਾਈਚਾਰਾ, ਚੂਹੜੇ ਚਮਾਰ, ਸੈਂਸੀ ਗਧੀਲੇ, ਜੋ ਵੀ ਐਸਸੀ ਚ ਜਾਤਾਂ ਆਉਂਦੀਆਂ ਨੇ, ਵੀ ਐਸਸੀ ਸ਼ਡਿਊਲ ਕਾਸਟ ਪੰਚਾਇਤ ਖੜੀ ਕਰਨੀ। ਜਿਵੇਂ ਕਿਸਾਨ ਜਥੇਬੰਦੀਆਂ 32 ਨੇ, ਪਰ ਉਹ ਕਿਸੇ ਵੀ ਮਸਲੇ ਤੇ ਇੱਕ ਹੋ ਜਾਂਦੀਆਂ ਨੇ, ਜਿਵੇਂ ਹੁਣ ਪਿੱਛੇ ਇੱਕ ਹੋ ਗਈਆਂ। ਹੁਣ ਸਾਡੀਆਂ ਰਵਿਦਾਸ ਸਭਾਵਾਂ, ਬਾਲਮੀਕ ਸਭਾਵਾਂ ਬਹੁਤ ਨੇ, ਸਾਡੇ ਕੋਲ ਇੱਕ ਮੰਚ ਨਹੀਂ ਹੈ, ਅਸੀਂ ਇੱਕ ਥਾਂ ਇਕੱਠੇ ਨਹੀਂ ਹੋ ਪਾ ਰਹੇ। ਕਬੀਰਪੰਥੀ ਅੱਡ ਤੁਰੇ ਫਿਰਦੇ ਨੇ, ਰਵਿਦਾਸ ਮੰਡਲੀਆਂ ਵਾਲੇ ਅੱਡ ਤੁਰੇ ਫਿਰਦੇ ਨੇ, ਬਾਲਮੀਕ ਸਭਾਵਾਂ ਵਾਲੇ ਅੱਡ ਤੁਰੇ ਫਿਰਦੇ ਨੇ। ਵੀ ਇੱਕ ਜੋ ਸਾਨੂੰ ਸਾਹਿਬ ਸ੍ਰੀ AMBADKar ਸਾਹਿਬ ਜੀ ਨੇ ਸ਼ਡਿਊਲ ਕਾਸਟ ਇੱਕ ਯੂਨਿਟੀ, ਇੱਕ ਏਕੇ ਦਾ ਸਾਡਾ ਨਾਂ ਦਿੱਤਾ ਸਾਨੂੰ ਸ਼ਡਿਊਲ ਕਾਸਟ। ਉਹ ਸ਼ਡਿਊਲ ਕਾਸਟ ਜਾਤਾਂ ਹਰ ਇੱਕ ਸਟੇਟ 'ਚ ਵੱਖਰੇ ਵੱਖਰੀਆਂ ਤਰ੍ਹਾਂ ਦੀਆਂ ਨੇਗੀਆਂ, ਜਿਵੇਂ ਪੰਜਾਬ 'ਚ 56 57 ਜਾਤਾਂ ਨੇ ਜੋ ਸ਼ਡਿਊਲ ਕਾਸਟ ਸ਼੍ਰੇਣੀ 'ਚ ਆਉਂਦੀਆਂ ਨੇ। ਉਹਨਾਂ ਵਾਸਤੇ ਇੱਕ ਸ਼ਡਿਊਲ ਕਾਸਟ ਪੰਚਾਇਤ ਬਣਾਉਣੀ ਪੂਰੇ ਪੰਜਾਬ ਪੱਧਰ 'ਚ, ਫਿਰ ਪੂਰੇ ਭਾਰਤ 'ਚ ਵੀ। ਜਿਹੜੀ ਅੱਜ ਸਰਕਾਰਾਂ ਤੁਸੀਂ ਵੋਟਾਂ ਪਾ ਦਿੰਦੇ ਹੋ, ਕੋਈ ਬੋਤਲ ਦੇ ਕੇ ਵੋਟ ਪਾ ਆਉਂਦਾ, ਕੋਈ 4 ਰੁਪਈਏ ਲੈ ਕੇ ਵੋਟ ਪਾ ਆਉਂਦਾ, ਕੋਈ ਕਿਸੇ ਦੀ ਗੱਲ ਸੁਣ ਕੇ ਵੀ ਸਾਡੇ ਘਰ ਦਾ ਜੀ ਜਾਂ ਸਾਡਾ ਬੰਦਾ ਉਹਦੇ ਨਾਲ ਤੁਰਿਆ ਫਿਰਦਾ, ਵੋਟਾਂ ਪਾ ਦਿੰਦੇ ਆ ਭਾਵੁਕ ਹੋ ਕੇ, ਮੁੜ ਕੇ ਉਹ ਸਾਡੀ ਸੁਣਦੇ ਨਹੀਂ, ਸਾਡੇ ਸਮਾਜ ਦੀ ਗੱਲ ਹੀ ਨਹੀਂ ਕਰਦੇ, ਸਾਡੇ ਬੰਦੇ ਨਹੀਂ ਗੱਲ ਕਰਦੇ। 32 33 ਤਾਂ ਐਮਐਲਏ ਬੈਠੇ ਆ ਹੁਣ ਵਿਧਾਨ ਸਭਾ 'ਚ। ਜੱਸਲ ਸਾਹਿਬ ਕਹਿੰਦੇ ਨੇ ਵੀ 130 ਬੰਦੇ ਦੇ ਕਰੀਬ ਉੱਤੇ ਪਾਰਲੀਮੈਂਟ ਤੇ ਰਾਜ ਸਭਾ 'ਚ ਬੈਠੇ ਆ, ਉਹ ਕਦੇ ਸ਼ਡਿਊਲ ਕਾਸਟ ਸਮਾਜ ਦੀ ਗੱਲ ਹੀ ਨਹੀਂ ਕਰਦੇ। ਗੱਲ ਕਿਹਦੀ ਕਰਦੇ ਨੇ? ਜਿਹੜੀਆਂ ਪਾਰਟੀਆਂ ਦੇ ਉਹ ਨੁਮਾਇੰਦੇ ਆ। ਪਾਰਟੀ ਦਾ ਬੰਦਾ ਤਾਂ ਇਸ ਤਰ੍ਹਾਂ ਮੈਂ ਮੰਨਦਾ ਹੁੰਦਾ ਵੀ ਜਿਵੇਂ ਨਾ ਕੁੱਤੇ ਦੇ ਗਲ 'ਚ ਕੜਾ ਪਟਾ ਪਾ ਕੇ ਜਿਹੜੇ ਨੇ ਫੜ ਰੱਖਿਆ ਉਸੇ ਦਾ, ਉਹ ਸਾਡੀ ਗੱਲ ਨਹੀਂ ਕਰਦਾ। ਉਹਨਾਂ ਲੋਕਾਂ ਨੂੰ ਜਵਾਬਦੇਹ ਸਾਬਤ ਕਰਨ ਵਾਸਤੇ, ਉਹਨਾਂ ਲੋਕਾਂ ਤੋਂ ਪੁੱਛਣ ਵਾਸਤੇ ਵੀ ਤੁਸੀਂ ਰਿਜ਼ਰਵੇਸ਼ਨ 'ਚ ਐਡੇ ਐਡੇ ਅਹੁਦਿਆਂ ਤੇ ਬੈਠੇ ਹੋ, ਤੁਸੀਂ ਸਾਡੇ ਸਮਾਜ ਦੀ ਕਦੇ ਗੱਲ ਕਿਉਂ ਨਹੀਂ ਕੀਤੀ? ਇਹਨਾਂ ਗੱਲਾਂ ਦੇ ਜਵਾਬ ਲੈਣ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਉੱਥੇ AMBADKar ਊਰਜਾ ਭਵਨ ਉਸਾਰਿਆ ਗਿਆ, ਉਸਰ ਚੁੱਕਿਆ, ਉਹਦੀ ਚੌਥੀ ਮੰਜ਼ਿਲ ਬਣ ਚੁੱਕੀ ਹੈ। ਉਹ ਜਿਹੜੀ ਚੌਥੀ ਮੰਜ਼ਿਲ ਤੇ ਜੱਸਲ ਸਾਹਿਬ ਜੀ ਦਾ ਸੁਪਨਾ ਹੈਗਾ ਵੀ ਉੱਥੇ ਕੀ ਕੀਤਾ ਜਾਵੇ, ਜਿਹੜੀਆਂ ਉੱਚੀਆਂ ਪੜ੍ਹਾਈਆਂ ਹੁੰਦੀਆਂ ਨੇ ਡੀਸੀ ਲੱਗਣ ਵਾਸਤੇ, ਐਸਐਸਪੀ ਲੱਗਣ ਵਾਸਤੇ, ਐਸਡੀਐਮ ਲੱਗਣ ਵਾਸਤੇ, ਤਹਿਸੀਲਦਾਰ ਲੱਗਣ ਵਾਸਤੇ, ਉਹ ਪੜ੍ਹਾਈਆਂ ਸਾਡੇ ਸਮਾਜ ਦੇ ਜਿਹੜੇ ਇੰਟੈਲੀਜੈਂਟ ਜਵਾਕ ਨੇ ਉਹ ਫ੍ਰੀ ਆਫ ਕਾਸਟ ਕਰਾਈਆਂ ਜਾਣ, ਬਿਨਾਂ ਪੈਸੇ ਤੋਂ ਕਰਾਈਆਂ ਜਾਣ। ਇਹ ਸੁਪਨੇ ਲੈ ਕੇ ਇੱਥੇ ਆਏ ਆ। ਉਸੇ ਜਗ੍ਹਾ ਦੇ ਮੂਹਰੇ 1815 ਗਜ ਜਗ੍ਹਾ, 3 ਕਨਾਲ ਜਗ੍ਹਾ ਬਿਆਨਾ ਜੱਸਲ ਸਾਹਿਬ ਨੇ ਲਾਤਾ, ਰਜਿਸਟਰੀ ਕਰਾਉਣੀ ਹੈ। ਰਜਿਸਟਰੀ ਕਿਤੋਂ ਕਰਾਉਣੀ ਹੈ? ਸਾਡੇ ਸਮਾਜ ਤੋਂ ਪੈਸੇ ਇਕੱਠੇ ਕਰਕੇ, ਵੀ ਸਾਡੇ ਸਮਾਜ ਨੂੰ ਮਾਣ ਹੋਵੇ। ਪੈਸੇ ਤਾਂ ਜੇ ਤੁਸੀਂ ਕਹੋ ਕਿਸੇ ਮਿਨਿਸਟਰ ਨੂੰ ਫੜ ਲੈਣ ਜਾਂ ਕਿਸੇ ਹੋਰ ਨੂੰ ਫੜ ਲੈਣ, ਇੱਕ ਝੂਟੇ 'ਚ ਦੇ ਦੇ, ਕਿਸੇ ਪਾਰਟੀ ਨੂੰ ਫੜ ਲੈਣ, ਇੱਕ ਝੂਟੇ 'ਚ ਦੇ ਦੇਣਗੇ। ਪੈਸਿਆਂ ਦੀ ਗੱਲ ਨਹੀਂ, ਗੱਲ ਪੈਸੇ ਕੀ ਹੈ ਵੀ ਸਾਡੇ ਸਮਾਜ ਦਾ ਤਿਲ ਫੁੱਲ ਲੱਗਿਆ ਹੋਵੇ ਉੱਥੇ।
ਵੱਧ ਚੜ ਕੇ ਹਿੱਸੇ ਪਾਓ। ਜੱਸਲ ਸਾਹਿਬ ਨੇ 1.5 ਲੱਖ ਰੁਪਈਆ ਪਹਿਲੇ ਦਿਨ ਜਦੋਂ ਬਿਆਨਾ ਦਿੱਤਾ, ਉਹ ਇਹਨਾਂ ਨੇ ਦਿੱਤਾ। ਇਹਨਾਂ ਦੇ ਨਾਲ ਜਿਹੜੇ ਬੰਦੇ ਕੰਮ ਕਰਦੇ ਆ, ਜੋ ਜਥੇਬੰਦੀ ਚੱਲਦੀ ਆ ਰਹੀ ਹੈ ਬਹੁਤੇ ਸਾਲਾਂ ਤੋਂ, ਕਿਸੇ ਨੇ ਲੱਖ, ਕਿਸੇ ਨੇ 50,000, ਦਿਲ ਖੋਲ ਕੇ ਪੈਸੇ ਲਾਏ। ਜੱਸਲ ਸਾਹਿਬ ਦੀ ਟੀਮ ਆਏ ਮਹੀਨੇ ਦਸਵੰਧ ਕੱਢਦੀ ਹੈ। ਜੇ ਕਿਸੇ ਦੀ ਲੱਖ ਰੁਪਈਆ ਪੈਨਸ਼ਨ ਤਨਖਾਹ ਤਾਂ 10,000 ਰੁਪਈਆ ਮਹੀਨਾ ਦਿੰਦੇ ਆ, 5,000 ਰੁਪਈਆ ਮਹੀਨਾ ਦਿੰਦੇ ਆ। ਇਹ ਕਿਉਂ ਗੱਲਾਂ ਕਰ ਰਹੇ ਆ ਕਿ ਸਾਡੇ ਸਮਾਜ ਨੂੰ ਪਤਾ ਲੱਗੇ ਵੀ ਸਾਡੇ ਸਮਾਜ ਦੇ ਜਿਹੜੇ ਸੁਹਿਰਦ ਲੋਕ ਨੇ, ਸਾਡਾ ਭਲਾ ਚਾਹੁੰਦੇ ਆ, ਸਾਡਾ ਭਲਾ ਚਾਹਣ ਵਾਲੇ, ਸਾਡੇ ਬੱਚਿਆਂ ਵਾਸਤੇ ਕੁਝ ਕਰਨ ਵਾਲੇ, ਇਹਨਾਂ ਨੂੰ ਕੀ ਲੋੜ ਹੈ? ਮੋਹਾਲੀ ਤੋਂ ਚੱਲ ਕੇ ਉਰੇ ਆਏ ਆ, ਅਸੀਂ ਘਰਾਂ ਚੋਂ ਉੱਠ ਕੇ ਉਰੇ ਨਹੀਂ ਆ ਸਕੇ। ਘੱਟੋ ਘੱਟ 3 ਘੰਟੇ 4 ਘੰਟਿਆਂ ਦਾ ਸਫ਼ਰ ਹੋ ਗਿਆ, ਵਾਪਸ ਵੀ ਜਾਣਾ, ਇਹ ਤੋਂ ਬਾਅਦ ਬਰੇਟੇ ਜਾਣਾ, ਕੁਲਰੀਆਂ ਜਾਣਾ। ਕਾਹਦੇ ਵਾਸਤੇ? ਵੱਡੇ ਮੁਲਾਜ਼ਮ ਨੇ, ਇੰਜੀਨੀਅਰ ਰਿਟਾਇਰ ਨੇ ਬਿਜਲੀ ਬੋਰਡ ਚੋਂ, ਪੜ੍ਹੇ ਲਿਖੇ ਪਰਿਵਾਰ ਚੋਂ ਨੇ, ਮੋਹਾਲੀ ਰਹਿੰਦੇ ਆ, ਇਹਨਾਂ ਨੂੰ ਕੀ ਲੋੜ ਹੈ? ਰਾਜਨੀਤੀ 'ਚ ਇਹਨਾਂ ਨੇ ਆਉਣਾ ਨਹੀਂ, ਇਹ ਲਿਖ ਕੇ ਐਫੀਡੇਵਿਟ ਦੇ ਚੁੱਕੇ ਨੇ। ਲੋਕਾਂ ਨੂੰ ਆਏ ਹੁੰਦਾ ਵੀ ਕਿਤੇ ਲੀਡਰ ਬਣਨਾ ਹੋ, ਲੀਡਰ ਨਹੀਂ ਬਣਨਾ। ਜਿਵੇਂ AMBADKar ਸਾਹਿਬ ਦੇ ਸੁਪਨੇ ਨੂੰ ਲੈ ਕੇ ਚੱਲੇ ਨੇ, ਜਿਵੇਂ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ ਹੈ, ਉਹ ਸੇਵਾ ਲਈ ਚੱਲੇ ਹੋਏ ਨੇ। ਇਹ ਦੱਸਣਗੇ ਵੀ ਅਸੀਂ ਕੀ ਕਰਨਾ ਹੈ, ਕੀ ਸਾਡੇ ਸਮਾਜ ਲਈ ਅਸੀਂ ਚਾਹੁੰਦੇ ਹਾਂ। ਇੰਨੀਆਂ ਗੱਲਾਂ ਕਹਿੰਦੇ ਹੋਏ ਜੈ ਭੀਮ, ਜੈ ਭਾਰਤ, ਜੈ ਸੰਘਰਸ਼, ਜਿੱਤ ਲੋਕਾਂ।